ਪਿਛਲੇ ਦਿਨਾਂ ਦੇ ਵਿੱਚ ਨਾ ਅੰਬੇਦਕਰ ਸਾਹਿਬ ਦੇ ਜਿਹੜੇ ਬੁੱਤ ਸੀ, ਉਹਨਾਂ ਦੇ ਨਾਲ ਛੇੜਛਾੜ ਦੇ ਕਈ ਮਾਮਲੇ ਸਾਹਮਣੇ ਆਏ। ਕੱਲ੍ਹ ਇੱਕ ਸ਼ਰਧਾਂਜਲੀ ਸਮਾਗਮ ਸੀਗਾ, ਉੱਥੇ ਇੱਕ ਆਪ ਦੇ ਵਿਧਾਇਕ ਪਹੁੰਚੇ ਤੇ ਨਾਲ ਉਹ ਇੱਕ ਬੰਦੂਕ ਵੀ ਲੈ ਗਏ ਤੇ ਉਹ ਕਹਿੰਦੇ ਕਿ ਭਾਈ ਹੁਣ ਕੋਈ ਛੇੜਛਾੜ ਕਰਕੇ ਦਿਖਾਵੇ। ਇਹ ਵੀ ਮਸਲਾ ਅਜੀਬ ਹੈ ਜੀ, ਮਤਲਬ ਇਸ ਤਰ੍ਹਾਂ ਵੀ ਵੱਖਰੇ ਕਾਨੂੰਨ ਬਣੇ ਜਾ ਰਹੇ ਨੇ।
ਨਹੀਂ, ਇਹ ਤੇ Ambedkar Jayanti ਅੱਜ ਹੈ ਜੀ।
ਜੀ।
ਇਹ ਮਾਫ ਕਰਨਾ, ਕਰੈਕਸ਼ਨ ਕਰ ਦੇਵਾਂ ਕਿ ਅੱਜ ਹੈ, ਚੱਲ ਰਹੀ ਹੈ, 14 ਅਪ੍ਰੈਲ ਹੈ ਜੀ।
ਹੂੰ ਹੂੰ ਜੀ।
ਠੀਕ ਹੈ ਜੀ। ਤੇ ਇਹ ਗੱਲ ਵੀ ਫਿਰ ਅੱਜ ਦੀ ਉਹ ਹੈ।
ਹੂੰ।
ਜੇ ਆਪਾਂ ਦੇਖੀਏ ਤਾਂ ਉਹ ਬੰਦੂਕ ਵਾਲੀ ਫੋਟੋ ਜਿਹੜੀ ਵਾਇਰਲ ਹੋ ਰਹੀ ਹੈ, ਉਹ ਸ਼ਾਇਦ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਕੁਲਵੰਤ ਸਿੰਘ ਜੀ, ਉਹਨਾਂ ਦੀ ਆ ਕਿ ਉਹ ਗੰਨ ਲੈ ਕੇ ਪਹੁੰਚੇ ਆ ਕਿ ਆਜੋ ਬਈ, ਹੁਣ ਤੁਸੀਂ ਜਿਹੜੇ ਕਹਿੰਦੇ ਸੀਗੇ ਕਿ ਅੰਬੇਦਕਰ ਜੀ ਦੇ ਬੁੱਤ ਦੇ ਨਾਲ ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਕਿ ਆਓਗੇ ਤੇ ਅਸੀਂ ਸਟ੍ਰੈਚਰ ਤੇ ਪਾ ਕੇ ਭੇਜਾਂਗੇ।
ਜੀ ਜੀ। ਹੂੰ। ਹੂੰ ਹੂੰ ਹੂੰ।
ਦੇਖੋ, ਇਹ ਪਿਛਲੇ ਦਿਨਾਂ ਤੋਂ ਵਿਵਾਦ ਜਿਹੜਾ ਸੀਗਾ ਉਹ ਛਿੜਿਆ ਹੋਇਆ ਸੀਗਾ, ਤੁਹਾਨੂੰ ਯਾਦ ਹੋਣਾ।
ਜੀ ਜੀ ਬਿਲਕੁਲ।
ਅੰਬੇਦਕਰ ਸਾਹਿਬ ਦੇ ਬੁੱਤ ਨਾਲ ਪਹਿਲਾਂ ਭੰਨ ਤੋੜ ਅੰਮ੍ਰਿਤਸਰ ਦੇ ਵਿੱਚ, ਫਿਰ ਉਸ ਤੋਂ ਬਾਅਦ ਇੱਕ ਘਟਨਾ ਹੋਰ ਹੋ ਗਈ ਸੀਗੀ ਬਟਾਲੇ, ਇੱਕ ਸ਼ਾਇਦ ਇਸ ਤੋਂ ਇਲਾਵਾ ਹੋਰ ਸੀ, ਤਿੰਨ ਘਟਨਾਵਾਂ ਹੋਈਆਂ ਉਤੋਂ ਥੱਲੇ।
ਹੂੰ। ਜੀ। ਹੂੰ ਹੂੰ
ਤਾਂ ਉਹ ਤੋਂ ਬਾਅਦ ਕੀ ਆ ਕਿ Gurpatwant Singh Pannu ਨੇ ਕਿਹਾ ਸੀਗਾ ਕਿ ਬਈ ਇਹਦੀ ਜਯੰਤੀ ਨਾ ਮਨਾਇਓ, ਇਹ ਹੈ ਉਹ ਹੈ।
ਹੂੰ
ਤਾਂ ਉਹ ਜਿਹੜਾ ਐਸਸੀ ਭਾਈਚਾਰਾ ਸੀਗਾ, ਖਾਸ ਤੌਰ ਤੇ ਹੁਣ ਜੇ ਤੁਸੀਂ ਦੇਖੋ ਕਿ ਲੁਧਿਆਣੇ ਦੇ ਵਿੱਚ ਜ਼ਿਮਨੀ ਚੋਣ ਹੈ, ਤੇ ਦੂਜੀ ਗੱਲ ਹੈ ਕਿ ਐਸਸੀ ਵੋਟ ਹਰੇਕ ਸੀਟ ਤੇ ਜਿਹੜੀ ਹੈ ਨਾ ਉਹ ਮੌਜੂਦ ਹੈ, ਉਹਦੀ ਹਾਜ਼ਰੀ ਰਹਿੰਦੀ ਰਹਿੰਦੀ ਆ, ਕਿਤੇ ਉਹ ਜ਼ਿਆਦਾ, ਕਿਤੇ ਥੋੜਾ ਜਿਹਾ ਉਹਦਾ ਅਸਰ ਘੱਟ ਹੁੰਦਾ।
ਹੂੰ। ਜੀ। ਹੂੰ ਹੂੰ
ਤਾਂ ਕਹਿਣ ਦਾ ਭਾਵ ਇਹੋ ਆ ਕਿ ਉਹ ਵਿਧਾਇਕ ਸਾਹਿਬ ਨੇ ਆਪਦੀ ਗੰਨ ਚੁੱਕ ਲਈ, ਵਿੱਚ ਪਜੈਰੋ ਤੇ ਰੱਖ ਲਈ ਦੇਸੀ ਗੰਨ, ਤੇ ਇੱਥੇ ਉਹਨਾਂ ਨੇ ਗੰਨ ਕੱਢ ਲਿਆਂਦੀ ਹੈ।
ਹੂੰ। ਜੀ। ਹੂੰ
ਪਰ ਗਨ ਕਲਚਰ ਨੂੰ ਤੇ ਇਹ ਕਹਿ ਲਓ ਕਿ ਬੜਾ ਟੁੱਟ ਟੁੱਟ ਕੇ ਪੈਂਦੇ ਆ। ਤੁਸੀਂ ਫੋਟੋ ਲਵਾ ਲਓ, ਤੁਹਾਡੀ ਫੋਟੋ ਅਸਲੇ ਦੇ ਨਾਲ ਆ ਗਈ ਸਰ, ਨਾਲ ਦੀ ਨਾਲ ਪੁਲਿਸ ਵਾਲੇ ਗਰੁੱਪਾਂ 'ਚ ਪੈ ਜਾਣੀ ਹੈ ਤੇ ਨਾਲ ਦੀ ਨਾਲ ਲੋਕਲ ਪੁਲਿਸ ਨੇ ਤੁਹਾਨੂੰ ਉੱਥੇ ਬੁਲਾ ਲੈਣਾ,
ਹੂੰ ਹੂੰ। ਜੀ। ਹੂੰ।
ਇਹ ਵਲਾ ਪੈ ਜਾਂਦਾ।
ਜੀ ਬਿਲਕੁਲ।
ਤੇ ਇਹ ਕੀ ਇੱਕ ਵਿਧਾਇਕ ਨੇ ਜੋ ਅੱਜ ਗੰਨ ਪ੍ਰਦਰਸ਼ਨ ਕੀਤਾ ਉਹ ਠੀਕ ਹੈ?
ਹੂੰ।
ਭੰਨ ਤੋੜ ਬੁੱਤ ਦੀ ਜਾਂ ਇੱਧਰ ਉੱਧਰ ਦੀ, ਉਹ ਗੱਲ ਨੂੰ ਆਪਾਂ ਇੱਕ ਵਾਰੀ ਪਾਸੇ ਰੱਖ ਦਈਏ।
ਪਾਸੇ ਰੱਖ ਕੇ ਦੇਖੀਏ, ਉਹ ਤਾਂ ਇੱਕ ਕਾਨੂੰਨੀ ਦਾਇਰੇ ਦੀ ਚੀਜ਼ ਰਹਿ ਗਈ ਉਹ।
Gurpatwant Singh Pannu ਦੇ ਤੇ ਇਹੀ ਕੰਮ ਨੇ, ਆਹ ਚੱਕ ਦੇਣਾ ਜੀ, ਆਹ ਕਰ ਦੇਣਾ, ਆਹ ਕਰ ਦੇਣਾ।
ਹੂੰ। ਜੀ।
ਤਾਂ ਫਿਰ ਹੁਣ ਦੇਖੋ ਗੱਲ ਇਹ ਆ ਕਿ 14 ਲੰਘ ਗਈ,
ਹੂੰ।
ਤਾਂ ਸਾਰੇ ਦੇਸ਼ ਨੇ ਮਨਾਈ ਹੈ ਜਯੰਤੀ।
ਜੀ।
ਪਰ ਗੱਲ ਇਹ ਆ ਕਿ ਜਿਹੜੀ ਚੀਜ਼ ਅਸੂਲਨ ਕਿ ਜੇਕਰ ਤੁਸੀਂ ਗੰਨ ਪ੍ਰਦਰਸ਼ਨ ਤੇ ਆਮ ਬੰਦੇ ਨੂੰ ਸਮਝਾਉਂਦੇ ਹੋ ਜਾਂ ਉਹਦੇ ਤੇ ਸਖਤੀ ਕਰਦੇ ਹੋ ਤਾਂ ਤੁਹਾਨੂੰ ਵੀ ਅਮਲ ਕਰਨਾ ਚਾਹੀਦਾ ਹੈ।
ਹੂੰ। ਜੀ।
ਠੀਕ ਹੈ ਕਿ ਤੁਸੀਂ ਆਪਣਾ ਜਿਹੜਾ ਸਮਰਥਨ ਦੇ ਸਕਦੇ ਹੋ, ਜਾਂ ਜਿਵੇਂ ਆਪਾਂ ਵੇਖਿਆ ਸੀਗਾ ਸਾਂਪਲਾ ਸਾਹਿਬ ਤੇ ਪਹਿਲਾਂ ਹੀ ਮੈਦਾਨ 'ਚ ਆ ਗਏ ਸੀਗੇ ਕਿ ਮੈਂ ਰਾਖੀ ਕਰੂੰਗਾ ਬੁੱਤ ਦੀ।
ਹੂੰ ਹੂੰ। ਜੀ ਜੀ ਜੀ।
ਹਾਲਾਂਕਿ ਇੱਕ ਹੋਰ ਮੈਂ ਫੋਟੋ ਵਾਇਰਲ ਦੇਖੀ ਹੈ ਜਿਹਦੇ ਵਿੱਚ ਕੋਈ ਰਾਤ ਨੂੰ ਸੱਜਣ, ਸ਼ਾਇਦ ਐਸਸੀ ਭਾਈਚਾਰੇ ਤੋਂ ਹੀ ਹੋਏਗਾ, ਤਾਂ ਉਹ ਪਹਿਰਾ ਦੇ ਰਿਹਾ ਗੰਡਾਸੀ ਲੈ ਕੇ।
ਹੂੰ।
ਤਾਂ ਮਤਲਬ ਕੋਈ ਚੀਜ਼ ਠੀਕ ਆ, ਪਰ ਇੱਕ ਜ਼ਿੰਮੇਵਾਰ ਵਿਅਕਤੀ ਚੁਣਿਆ ਹੋਇਆ ਨੁਮਾਇੰਦਾ ਇਦਾਂ ਜਨਤਕ ਤੌਰ ਤੇ ਗਨ ਪ੍ਰਦਰਸ਼ਨ ਕਰਦਾ ਹੈ ਤਾਂ ਮੇਰੇ ਖਿਆਲ ਦੇ ਨਾਲ ਠੀਕ ਨਹੀਂ ਹੈ ਮੈਸੇਜ, ਕਿਉਂਕਿ ਤੁਸੀਂ ਇਸ ਗਨ ਕਲਚਰ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ ਕਿ ਅਸੀਂ ਹਥਿਆਰਾਂ ਨੂੰ ਪ੍ਰਮੋਟ ਨਹੀਂ ਕਰਨ ਦਿਆਂਗੇ ਸੋਸ਼ਲ ਮੀਡੀਆ ਵਗੈਰਾ ਤੇ, ਤਾਂ ਤੁਸੀਂ ਆਪਣੀ ਰਾਜਨੀਤੀ ਲਈ ਕਰੋ ਤਾਂ ਇਹ ਠੀਕ ਨਹੀਂ ਹੈ ਜੀ।
ਜੀ। ਹੂੰ। ਹੂੰ। ਜੀ ਬਿਲਕੁਲ। ਵਿੱਚ ਜੇ ਲੋਕਾਂ ਨੂੰ ਬਹੁਤ ਡਰਾਇਆ, ਲੋਕਾਂ ਨੇ ਫੋਟੋਆਂ ਚੱਕਦੀਆਂ ਸੀ ਸੋਸ਼ਲ ਮੀਡੀਆ ਵਗੈਰਾ ਤੋਂ ਸਾਰੇ ਕਿਤੋਂ।
ਹਾਂਜੀ, ਮੈਂ ਉਹੀ ਕਹਿ ਰਿਹਾ ਨਾ ਕਿ ਤੁਸੀਂ ਪਾ ਕੇ ਦੇਖ ਲਓ ਫੋਟੋ, ਨਾਲ ਦੀ ਨਾਲ ਕਾਰਵਾਈ ਆ ਜਾਏਗੀ ਤੁਹਾਡੇ ਸਾਹਮਣੇ
ਹੂੰ। ਜੀ, ਪਰ ਚਲੋ ਇਹ ਖਾਸ ਕਰਕੇ ਇਹ ਹੋਇਆ ਕਿ ਇਸ ਰਾਜਨੀਤੀ ਨੇ ਕਹਿ ਲਓ ਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਨੂੰ ਇਹ ਕਿਹਾ ਸੀ ਕਿ ਅਸੀਂ ਆਹ ਨਹੀਂ ਕਰਨਾ, ਉਹ ਸਭ ਕੁਝ ਕੀਤਾ।
ਜੀ।
ਜੋ ਰਹਿ ਗਿਆ ਮੈਨੂੰ ਲੱਗਦਾ ਕਿ ਉਹ ਇਸ ਤਰ੍ਹਾਂ ਆ ਜਾਂਦਾ ਸਾਹਮਣੇ। ਮਿੰਟੂ ਜੀ, ਕਮੈਂਟ ਹੈ ਜੀਬੀ ਜੀ ਦਾ, ਮੈਂ ਪੜ੍ਹ ਦਿੰਦਾ। ਕਹਿੰਦੇ ਕਿ ਨਵਜੋਤ ਸਿੱਧੂ ਕਾਂਗਰਸ ਛੱਡ ਕੇ ਬੀਜੇਪੀ 'ਚ ਜਾਣਗੇ ਕਿ ਨਹੀਂ ਕਹਿੰਦੇ।
ਮੈਨੂੰ ਤੇ ਲੱਗਦਾ ਜੀ ਉਹ ਕਹਿ ਲਓ ਕਿ ਕਮੈਂਟਰੀ ਨਹੀਂ ਛੱਡਣਗੇ, ਉਹ ਤੇ ਵਧੀਆ ਕਮੈਂਟਰੀ ਕਰ ਰਹੇ ਨੇ, ਉਹਨਾਂ ਦਾ ਕੰਟਰੈਕਟ ਹੈ।
ਹੂੰ। ਜੀ। ਹੂੰ।
ਸੋ ਇਸ ਵੇਲੇ ਇਹ ਤਾਂ ਕਿਆਫਾ ਮੇਰੇ ਖਿਆਲ ਦੇ ਨਾਲ ਮਾਇਨੇ ਨਹੀਂ ਰੱਖਦਾ ਜੀ।
ਉਹ ਤੇ ਕਿਸੇ ਪਾਸੇ ਸਰਗਰਮ ਵੀ ਹੈ ਨਹੀਂ ਰਾਜਨੀਤੀ ਦੇ ਵਿੱਚ ਜੇ ਆਪਾਂ ਦੇਖਿਆ ਜਾਵੇ ਤਾਂ।
ਹਾਂਜੀ ਹਾਂਜੀ,
ਬਿਲਕੁਲ ਜੀ, PV 31 ਜੀ ਵੀ ਕਹਿ ਰਹੇ ਨੇ ਕਿ ਹਥਿਆਰ ਦੀ ਫੋਟੋ ਨਾਲ ਆਮ ਨਾਗਰਿਕ ਤੇ ਸਖਤੀ ਹੁੰਦੀ ਹੈ, ਪਰ ਲੀਡਰ ਤੇ ਕਹਿੰਦੇ ਕਿਉਂ ਨਹੀਂ ਹੁੰਦੀ। ਤੇ ਇੱਧਰ ਗੁਰਪ੍ਰੀਤ ਸਿੰਘ ਸਰਾਂ ਜੀ ਦੱਸ ਰਹੇ ਨੇ ਕਿ ਸਾਂਪਲਾ ਜੀ ਨੇ ਵੀ ਪਹਿਰਾ ਦਿੱਤਾ। ਬਿਲਕੁਲ, ਉਹ ਤਾਂ ਬਹੁਤ ਪਹਿਲਾਂ ਹੀ ਸਰਗਰਮ ਹੋ ਗਏ ਸੀਗੇ, ਜਦੋਂ ਦੂਜੀ ਕੁ ਵਾਰ ਸ਼ਾਇਦ ਇਹ ਘਟਨਾ ਵਾਪਰੀ ਸੀ ਤਾਂ ਉਹਦੀ ਉਹਨਾਂ ਦਾ ਬਿਆਨ ਆ ਗਿਆ ਸੀ।
ਪਰ ਕਿਸੇ ਨੇ ਇਦਾਂ ਤਾਂ ਨਹੀਂ ਨਾ ਕੀਤਾ ਕਿ ਤੁਸੀਂ ਆਪਣੀ ਫੋਟੋ ਚਮਕਾਉਣ ਵਾਸਤੇ, ਆਪਣੇ ਆਪ ਨੂੰ ਵੱਡਾ ਅੰਬੇਦਕਰਵਾਦੀ ਸਿੱਧ ਕਰਨ ਵਾਸਤੇ ਤੁਸੀਂ ਹਥਿਆਰਾਂ ਦਾ ਪ੍ਰਦਰਸ਼ਨ ਕਰੋ।
ਹੂੰ। ਜੀ।
ਠੀਕ ਹੈ ਨਾ ਜੀ? ਪੁਲਿਸ ਹੈ ਇਸ ਕੰਮ ਵਾਸਤੇ, ਤੁਹਾਡੀ ਹੀ ਸਰਕਾਰ ਹੈ, ਤੁਹਾਡੀ ਹੀ ਪੁਲਿਸ ਹੈ, ਉਹ ਪਹਿਰੇਦਾਰੀ ਕਰੇ ਜਾਂ ਤੁਸੀਂ ਵੀ ਆਪਣੇ ਪੱਧਰ ਤੇ ਕਰੋ, ਕੋਈ ਚੱਕਰ ਨਹੀਂ ਹੈਗਾ, ਕਰ ਲਓ।
ਹੂੰ। ਬਿਲਕੁਲ।
ਪਰ ਆ ਜਿਹੜਾ ਤੁਸੀਂ ਇੱਕ ਪਾਸੇ ਆਮ ਬੰਦੇ ਤੇ ਇੰਨੀ ਸਖਤੀ ਕਰਦੇ ਹੋ ਤਾਂ ਤੁਸੀਂ ਦੂਸਰੇ ਪਾਸੇ ਉਹੀ ਚੀਜ਼ ਕਰੋ ਤੇ ਠੀਕ ਨਹੀਂ ਹੈ।
ਹੂੰ। ਜੀ ਜੀ ਜੀ, ਬਿਲਕੁਲ ਜੀ, ਬਿਲਕੁਲ। ਨਾਈਸ ਗਾਈ ਜੀ ਕਹਿ ਰਹੇ ਨੇ ਕਿ ਟਰਾਂਸਪੋਰਟ ਬਿਜ਼ਨਸ ਫੇਲੀਅਰ ਵੱਲ ਜਾ ਰਿਹਾ, ਕਹਿੰਦੇ ਕੋਈ ਗੱਲ ਨਹੀਂ ਕਰਦਾ। ਤੇ ਮੈਨੂੰ ਲੱਗਦਾ ਕਿ ਅਸੀਂ ਤੇ ਕਈ ਵਾਰੀ ਇਸ ਤੇ ਗੱਲ ਕੀਤੀ ਹੈ ਟਰਾਂਸਪੋਰਟ ਬਾਰੇ, ਜਦੋਂ ਜਦੋਂ ਕੋਈ ਗੱਲ ਹੁੰਦੀ ਹੈ ਤੇ ਜ਼ਰੂਰ ਇਸ ਤੇ ਕਰੀਦੀ ਹੈ। ਔਰ ਨਾਲ ਹੀ ਇਹ ਕਹਿ ਰਹੇ ਨੇ ਕਿ ਟਰਾਂਸਪੋਰਟ ਬਿਜ਼ਨਸ ਦੇ ਮਗਰ ਕਹਿੰਦੇ ਪੈ ਗਈਆਂ ਨੇ, ਫੇਲ ਹੋ ਗਿਆ ਸਾਰਾ ਕੁਝ। ਖੈਰ ਜੀ, ਇਹ ਸਾਰੀਆਂ ਚੀਜ਼ਾਂ ਚੱਲਦੀਆਂ।
ਮੈਨੂੰ ਤੇ ਕੋਈ ਬਿਜ਼ਨਸ ਦੀਂਹਦਾ ਨਹੀਂ ਹੈ ਜਿਹੜਾ ਉਹ ਇੱਥੇ ਹੁਣ ਕੋਈ ਰੋਈ ਨਹੀਂ ਜਾਂਦਾ।
ਹੂੰ।
ਹਰੇਕ ਬਿਜ਼ਨਸਮੈਨ ਨੂੰ ਜੇ ਤੁਸੀਂ ਦੇਖੋ ਕਿਤੇ ਰੋਈ ਜਾਂਦਾ ਕਿ ਰੁਜ਼ਗਾਰ ਜਿਹੜਾ ਹੈ ਜਾਂ ਕੰਮ ਹੈ ਜਿਹੜਾ ਪਿੱਟਿਆ ਪਿਆ।
ਜੀ।
ਤੋ ਇਹ ਜੇ ਤੁਸੀਂ ਦੇਖੋਗੇ ਤਾਂ ਇਸ ਵੇਲੇ ਸਮੱਸਿਆ ਤੇ ਗਲੋਬਲੀ ਬਣੀ ਪਈ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਹੂੰ। ਜੀ।
ਆਰਥਿਕਤਾ ਦੇ ਨਾਲ ਜੁੜਿਆ ਮਸਲਾ ਹੈ। ਬਾਕੀ ਟਰਾਂਸਪੋਰਟ ਦੇ ਵਿੱਚ ਵੀ ਕਈ ਚੀਜ਼ਾਂ ਆ ਜਾਂਦੀਆਂ।
ਹੂੰ।
ਕਿਸ ਟਰਾਂਸਪੋਰਟ ਦੀ ਗੱਲ ਕਰਦੇ ਹੋ ਤੁਸੀਂ? ਬੱਸ ਹੈ, ਟਰੱਕ ਹੈ, ਟਰਾਂਸਪੋਰਟ ਦੇ ਵਿੱਚ ਵੀ ਤੇ ਕਈ ਚੀਜ਼ਾਂ ਆ ਜਾਂਦੀਆਂ।
ਹੂੰ। ਟਰਾਂਸਪੋਰਟ ਦੇ ਵਿੱਚ ਵੀ।